ਸਤਿ ਸ਼੍ਰੀ ਅਕਾਲ ਦੋਸਤੋ, Simranjeet Bains। ਦੋਸਤੋ, ਪਿਛਲੇ ਕਈ ਦਿਨਾਂ ਤੋਂ ਇਨੈਲੋ ਵਾਲੇ, ਹਰਿਆਣੇ ਵਾਲੇ ਚੌਟਾਲੇ ਬੜੇ ਦਬਕੇ ਮਾਰ ਰਹੇ ਆ ਵੀ ਅਸੀਂ SYL ਨਹਿਰ ਸ਼ੁਰੂ ਕਰਕੇ ਜਾਣੀ ਹੈ। ਦੋਸਤੋ, ਤੁਹਾਡੀ ਕਿਰਪਾ, ਵਾਹਿਗੁਰੂ ਦੀ ਆਸ਼ੀਰਵਾਦ, ਪਰਸੋਂ ਨੂੰ ਜਦੋਂ ਇਨੈਲੋ ਵਾਲੇ ਚੌਟਾਲਿਆਂ ਨੇ ਕਪੂਰੀ ਆ ਕੇ ਸ਼ੁਰੂ ਕਰਨ ਦਾ ਪ੍ਰੋਗਰਾਮ ਬਣਾਇਆ ਤੇ ਆਪਾਂ ਦੋਸਤੋ ਲੋਕ ਇਨਸਾਫ ਪਾਰਟੀ ਵੱਲੋਂ 23 ਤਰੀਕ 12 ਵਜੇ ਲਲਕਾਰ ਰੈਲੀ ਕਪੂਰੀ ਦੇ ਸਥਾਨ ਤੇ। ਤੇ ਦੋਸਤੋ, ਕਪੂਰੀ ਦਾ ਸਥਾਨ ਪਟਿਆਲੇ ਤੋਂ 25 ਕਿਲੋਮੀਟਰ ਦੂਰ ਵਾਇਆ ਦੇਵੀਗੜ੍ਹ। ਸੋ ਮੇਰੀ ਸਾਰੇ ਸਤਿਕਾਰਯੋਗ ਪੰਜਾਬੀ ਵੀਰਾਂ ਨੂੰ ਅਪੀਲ ਹੈ, ਅਸੀਂ ਕਿਸੇ ਨਾਲ ਝਗੜਾ ਨਹੀਂ ਚਾਹੁੰਦੇ, ਪਰ ਅਸੀਂ ਕਿਸੇ ਦੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਵੀ ਨਹੀਂ। ਤੁਸੀਂ ਆਪਣੀ ਸਟੇਟ ਦੇ ਵਿੱਚ ਜੋ ਮਰਜ਼ੀ ਕਰੋ, ਤੁਸੀਂ ਸਾਡੇ ਪੀਸਫੁਲ ਸੂਬੇ ਦੇ ਵਿੱਚ ਆ ਕੇ ਲਲਕਾਰੇ ਮਾਰੋ, ਤੁਸੀਂ ਕਹੋ ਵੀ ਅਸੀਂ ਆ ਕੇ ਉੱਥੋਂ ਨਹਿਰ ਸ਼ੁਰੂ ਕਰਾਂਗੇ। ਦੋਸਤੋ, ਇਹ SYL ਨਹਿਰ ਉਹੀ ਹੈ ਜਿਹਨੂੰ ਕੈਪਟਨ ਅਮਰਿੰਦਰ ਸਿੰਘ ਨੇ ਇੰਦਰਾ ਗਾਂਧੀ ਦੇ ਨਾਲ ਰਲ ਕੇ ਕਪੂਰੀ ਦੇ ਵਿੱਚ ਉਦਘਾਟਨ ਕੀਤਾ ਸੀ। ਦੋਸਤੋ, ਇਹ SYL ਨਹਿਰ ਉਹੀ ਹੈ ਜਿਹੜੀ ਨਹਿਰ ਬਾਦਲ ਪਰਿਵਾਰ ਦੀ ਗਦਾਰੀ ਕਾਰਨ ਅਸੀਂ SYL supreme court ਦੇ ਵਿੱਚੋਂ ਕੇਸ ਹਾਰੇ। ਦੋਸਤੋ, ਇਹ ਦਰਿਆਈ ਪਾਣੀ ਉਹੀ ਹੈ ਜਿਹਦੇ ਵਿੱਚ ਸਿਮਰਜੀਤ ਬੈਂਸ ਦੇ ਕੱਪੜੇ ਪਾੜ ਕੇ ਬਾਦਲਾਂ ਨੇ ਪੰਜਾਬ ਵਿਧਾਨ ਸਭਾ ਤੋਂ ਬਾਹਰ ਸੁੱਟਿਆ ਸੀ। ਕਸੂਰ ਕੀ ਸੀ ਕਿ ਮੈਂ ਆਪਣੇ ਸੂਬੇ ਵਾਸਤੇ, ਸਾਡੇ ਸੂਬੇ ਦੇ ਮੁਫਤ ਲੁੱਟੇ ਜਾ ਰਹੇ ਪਾਣੀ ਦੀ ਕੀਮਤ ਵਸੂਲ ਕਰਨ ਵਾਸਤੇ ਰੈਜ਼ੋਲੂਸ਼ਨ ਲੈ ਕੇ ਗਿਆ ਸੀ। ਤੇ ਅੱਜ ਮੈਨੂੰ ਤੁਹਾਡੇ ਵੱਡੇ ਸਾਥ ਦੀ ਜ਼ਰੂਰਤ ਹੈ। ਪਰਸੋਂ 23 ਤਰੀਕ 12 ਵਜੇ ਕਪੂਰੀ, ਪਟਿਆਲੇ ਤੋਂ ਤਕਰੀਬਨ 25 ਕਿਲੋਮੀਟਰ ਦੂਰ ਹੈ, ਵਾਇਆ ਦੇਵੀਗੜ੍ਹ। ਦੋਸਤੋ, ਵੱਡੀ ਗਿਣਤੀ ਦੇ ਵਿੱਚ ਚੌਟਾਲਿਆਂ ਦੀ ਗਿੱਦੜ ਧਮਕੀ ਦਾ ਜਵਾਬ ਦੇਣ ਵਾਸਤੇ ਲਲਕਾਰ ਰੈਲੀ ਦੇ ਵਿੱਚ ਸ਼ਾਮਲ ਹੋਣਾ। ਦੋਸਤੋ, ਮੇਰੀ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਹੈ, ਪੰਜਾਬ ਵਾਸਤੇ, ਪੰਜਾਬ ਦੇ ਲੁੱਟੇ ਜਾ ਰਹੇ ਪਾਣੀ ਨੂੰ ਬਚਾਉਣ ਵਾਸਤੇ ਸਾਰੇ ਪੰਜਾਬੀ ਹੁੰਮ ਹੁਮਾ ਕੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।